ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ੍ਹ ਨੇ ਸਵਰਾਜ ਦੀਆਂ, ਲਾਲ ਟਮਾਟੀ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ। ਮਿੱਤਰ ਪਿਆਰਿਓ, ਗੱਲ ਇਹ ਆ ਵੀ ਹਰੇਕ ਭਰਾ ਦੇ ਦਿਲ ਵਿੱਚ ਚਾਹਨਾ ਹੁੰਦੀ ਹੈ ਵੀ ਬਾਈ ਅੱਠ ਸੌ ਪਚਵੰਜਾ ਘਰੇ ਖੜਾ ਹੋਵੇ, ਕਿਉਂਕਿ ਜਿਹਦੇ ਘਰੇ ਅੱਠ ਸੌ ਪਚਵੰਜਾ ਖੜਾ ਹੋਵੇ ਨਾ ਸੱਜਣੋ, ਉਹਦੀ ਗਰੇਸ ਹੀ ਵੱਖਰੀ ਪੈਂਦੀ ਆ, ਹਨਾ? ਪਰ ਜੇ ਕਿਸੇ ਭਰਾ ਨੇ ਇਹ ਅੱਠ ਸੌ ਪਚਵੰਜਾ ਲੈ ਕੇ ਜਾਣਾ ਸੱਜਣੋ, ਕੰਡੀਸ਼ਨ ਬੜੀ ਸਾਫ਼ ਹੈ, ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਤੇ ਖੜਾ ਇਹ ਸਾਡੇ ਭਰਾ ਗੱਗੂ ਲਵੀ।
ਹਾਂ ਜੀ ਹਾਂ,
ਗੱਗੂ, ਕੀ ਹਾਲ ਨੇ? ਠੀਕ ਆ।
ਠੀਕ ਹੈ ਵੀਰੇ, ਬਹੁਤ ਬਹੁਤ ਵਧੀਆ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਇਆ?
ਟਰੈਕਟਰ ਬਸ ਯਾਰ ਥੋੜਾ ਮੰਦਾ ਜਿਹਾ ਹੋਣ ਕਰਕੇ ਇੱਕ ਦੋ ਹੀ ਲਿਆਉਣੇ ਹੈਗੇ।
ਅੱਛਾ, ਵੀ ਸੀਜ਼ਨ ਦਾ ਜ਼ੋਰ ਕਰਕੇ, ਕਿਉਂਕਿ ਵੇਚਣ ਵਾਲਿਆਂ ਨੇ ਵੇਚਤੇ, ਖਰੀਦਣ ਵਾਲਿਆਂ ਨੇ ਖਰੀਦ ਲਏ, ਹਨਾ?
ਹਾਂ ਹਾਂ ਜੀ ਹਾਂ, ਬਾਕੀ ਬਸ ਬਸ ਹਾਂ ਵੀਰੇ, ਬਾਕੀ ਥੋੜੇ ਮੋਟੇ ਟਰੈਕਟਰ ਕਿਰਾਏ ਕਰੂਏ ਤੇ ਗਏ ਪਿਆ, ਹੌਲੇ ਮੁੜ ਕੇ ਨਹੀਂ ਆਏਗੇ।
ਤੇ ਹੁਣ ਇਸ ਤੋਂ ਬਾਅਦ 'ਚ ਨਵੇਂ ਸਿਲਸਿਲੇ ਤੋਂ ਕੰਮ ਸ਼ੁਰੂ ਹੋਊ। ਠੀਕ ਹੈ ਜੀ।
ਹੈਂ, ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ, ਟਰੈਕਟਰ ਸਾਰਾ ਜੈਨੂਅਨ ਆ।
ਇਹ ਮਾਡਲ ਦੋ ਹਜ਼ਾਰ ਗਿਆਰਾਂ ਹੀ ਆ ਬਈ, ਸਾਰਾ ਓਰੀਜਨਲ ਹੀ ਆ ਇਹ? ਓਕੇ। ਤੇ ਇਹਦੇ ਜੇ ਆਪਾਂ ਗੱਲ ਕਰੀਏ ਇੰਜਨ ਗੇਅਰ ਦਾ ਪਹਿਲਾਂ ਤਾਂ ਕਿਵੇਂ ਆ ਇਹ?
ਹੂੰ ਇੰਜਨ ਗੇਅਰ ਦਾ ਪੂਰਾ ਚੰਗਾ ਵੀਰੇ।
ਪੂਰਾ ਹੀ ਓਕੇ ਆ।
ਹਾਂ, ਖੁੱਲਿਆ ਖੱਲਿਆ ਨਹੀਂ ਹੈਗਾ, ਟਾਈਪ ਕਵਰ ਤਾਂ ਜ਼ਰੂਰ ਖੁੱਲੇ ਹੈਗੇ, ਉਹ ਹੈੱਡ ਹੁੱਡ ਨੂੰ ਚਾਬੀ ਨਹੀਂ ਹੈਗੀ, ਨਾ ਪੰਪ ਨੂੰ ਚਾਬੀ ਆ, ਤੇ ਜੈਨੂਅਨ ਟਰੈਕਟਰ ਆ ਸਾਰੇ।
ਤੇ ਕੰਡੀਸ਼ਨ ਵੀ ਸੱਜਣੋ। ਅੱਛਾ, ਠੀਕ ਆ, ਓਕੇ। ਤੇ ਮੂਹਰਲਾ ਜੋੜਾ ਹੈਗਾ ਬਿਲਕੁਲ ਹੀ ਨਵਾਂ, ਹਨਾ ਬਾਈ?
ਹਾਂ ਜੀ ਹਾਂ, ਬਸ ਕੱਲ੍ਹ ਹੀ ਪਵਾਇਆ ਵੀਰੇ।
ਅੱਛਾ, ਕੱਲ੍ਹ ਹੀ ਪਵਾਇਆ।
ਹਾਂ ਜੀ ਹਾਂ,
ਓਕੇ। ਤੇ ਬਈ ਆਹ ਸਾਰਾ ਓਰੀਜਨਲ ਹੀ ਆ ਨਾ?
ਸਾਰਾ ਸਾਰਾ ਚੰਗਾ, ਸਾਰਾ ਓਰੀਜਨਲ ਹੈ।
ਤੇ ਮਿੱਤਰੋ, ਜਿੱਥੋਂ ਚਲੋ ਜੋ ਕੁਛ ਝੜਿਆ ਹੋਇਆ ਤਾਂ ਉਹ ਝੜਿਆ ਹੋਇਆ, ਹਨਾ?
ਉਹ ਵਿਹਲੇ ਜੇ ਹੁਣ ਕਰਕੇ ਪਾਲਸਾਂ ਪੂਲਸਾਂ ਭੱਟੀ ਥੋੜੀਆਂ ਵੱਧ ਬਾਹਰ ਲੈਂਦੇ ਹੈਗੇ, ਚਮਕਦਾ ਜ਼ਿਆਦੇ ਆ।
ਬਾਕੀ ਹੋਰ ਵੀ ਹੈ ਨਾ, ਰੇਤਾ ਵੀ ਜ਼ਿਆਦਾ ਚੱਲਦਾ, ਹਨਾ? ਤੇ ਉਹ ਚਮਕ ਬਹੁਤ ਆ ਟਰੈਕਟਰ ਦੀ।
ਹਾਂ, ਚਮਕ ਬਾ ਖੜੇ ਤੇ ਇਹ ਦੋ ਟਰੈਕਟਰ ਦੋ ਤਿੰਨ ਕੀ ਹੈਗੇ, ਕੱਪੜਾ ਹੀ ਮਾਰੀ ਜਾਂਦੇ ਹੈਗੇ।
ਹੂੰ ਤੇ ਸੱਜਣੋ, ਹਾਂ, ਸਾਤਰੀ ਸੁਤਰੀ ਜਿਵੇਂ ਕਹਦੀ ਪੂਰੀ ਘੈਂਟ ਆ, ਹਨਾ?
ਹੂੰ ਹਾਂ,
ਤੇ ਸੀਟਾਂ ਵੀ ਘੈਂਟ ਨੇ ਯਾਰ, ਹਨਾ? ਤੇ ਸਭ ਮਗਰਲੇ ਟਾਇਰ ਕਿੰਨੇ ਪੈਸੇ ਹੋਣਗੇ ਇਹਦੇ?
ਟਰੈਕਟਰ ਸਾਰੇ ਹੀ ਚੰਗੇ। ਮਗਰਲੇ ਟਾਇਰ ਅੱਸੀ ਕੁ ਪੈਸੇ ਮੰਨ ਲਾ ਯਾਰ, ਅੱਸੀ ਪਚਾਸੀ ਪੈਸੇ ਹੋਣਗੇ, ਪਰ ਅੱਸੀ ਮੰਨ ਲਾ ਤੂੰ।
ਅੱਛਾ।
ਹੂੰ
ਤੇ ਬਈ ਵਿੱਚ ਇਹਦੇ ਉਹ ਕੰਪਾਊਂਡ ਹੈ ਸਾਰਾ ਲੱਗਿਆ ਹੋਇਆ?
ਇਹ ਕੰਪਾਊਂਡ ਮਾਰ ਦਿੰਦਾ ਯਾਰ,
ਉਹ ਯਾਰ ਇਹ ਚੀਜ਼ ਵਧੀਆ ਕਿਉਂਕਿ ਇਹਦੇ ਨਾਲ ਜਰ ਵੀ ਨਹੀਂ ਪੈਂਦੀ ਨਾ, ਜੰਗਾਲ ਦਾ ਡਰ ਨਹੀਂ ਰਹਿੰਦਾ, ਜਿਵੇਂ ਕਹਿੰਦੀ ਲੋਹੇ ਦੀ ਮਿਆਦ ਵੱਧ ਜਾਂਦੀ ਆ, ਹਨਾ?
ਜਰ ਨਹੀਂ ਪੈਂਦੀ। ਹਾਂ, ਉਹੀ ਤਾਂ ਗੱਲ ਹੈ, ਸਹੀ ਗੱਲ ਹੈ ਜੀ।
ਤੇ ਸੱਜਣੋ,
ਬਾਕੀ ਉਹ ਪਿੱਛੋਂ ਪਿੱਛੋਂ ਦੇਖ ਜਿਵੇਂ ਉਵੇਂ ਹੀ ਪਿਆ ਟਰੈਕਟਰ ਨਾ, ਨਹੀਂ ਆਹ ਚੀਜ਼ਾਂ ਲਿੰਕਾਂ ਲੁੰਕਾਂ ਦਾ ਤਾਂ ਟਰੈਕਟਰ ਬਹੁਤ ਉਹ ਹੁੰਦਾ ਜਿਹੜਾ ਚੱਲਿਆ ਹੋਵੇ ਜ਼ਿਆਦੇ।
ਹੂੰ ਹਾਂ, ਪੰਜ ਸੌ ਚਾਲੀ ਵਾਲਾ ਸਟਿੱਕਰ ਵੀ ਉਵੇਂ ਲੱਗਿਆ ਪਿਆ ਹਾਲੇ ਤੱਕ।
ਹਾਂ ਜੀ ਹਾਂ,
ਤੇ ਛਤਰੀ ਵੀ ਦਿਖਾਤੀ ਬਾਈ, ਪੂਰੀ ਘੈਂਟ ਲੱਗੀ ਹੋਈ ਆ, ਹਨਾ? ਤੇ ਲਿੰਕਾਂ ਲੁੰਕਾਂ ਪੱਖੋਂ ਜਿਵੇਂ ਕਹਦੀ ਪੂਰੀ ਘੈਂਟ ਆ ਯਾਰ।
ਨਾ ਟਰੈਕਟਰ ਸਾਰਾ ਹੀ ਸੋਹਣਾ ਗਾ, ਸਾਰਾ ਸਮਾਨ ਉਹ ਹੈਗਾ।
ਤੇ ਮਾਡਲ ਉਸਤਾਦ ਹੈਗਾ ਦੋ ਹਜ਼ਾਰ ਗਿਆਰਾਂ, ਹਨਾ?
ਗਿਆਰਾਂ ਜੀ ਮਾਡਲ ਦੀ, ਮਾਰਕ ਵੀ ਗਿਆਰਾਂ ਦੀ ਹੈ ਬਾਈ।
ਹੂੰ ਤੇ ਜੇ ਇਹਦੇ ਬਈ ਨੰਬਰ ਦੀ ਗੱਲ ਕਰੀਏ, ਪੰਜਾਬ ਦਾ ਹੀ ਆ ਨੰਬਰ?
ਬਟੀ ਨਹੀਂ, ਨੰਬਰ ਇਹ ਹਰਿਆਣਾ।
ਹਰਿਆਣੇ ਦਾ।
ਹਾਂ, ਉਹ ਵੀ ਰੇਟ ਤਾਂ ਯਾਰ ਚਾਰ ਲੱਖ ਦਸ ਹਜ਼ਾਰ ਦੀ ਡਿਮਾਂਡ ਕਰਦੇ ਆ, ਮੌਕੇ ਤੇ ਹੋ ਜਾਂਦਾ ਹੁੰਦਾ ਦਸ ਪੰਦਰਾਂ ਹਜ਼ਾਰ ਦਾ।
ਓਕੇ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ? ਅੱਛਾ, ਮਤਲਬ ਜਿਵੇਂ ਕਹਦੀ ਵੀ ਦਸ ਪੰਦਰਾਂ ਹਜ਼ਾਰ ਇਹ ਚੋਂ ਡਿਸਕਾਊਂਟ ਹੋਊਗਾ।
ਹੂੰ ਵੀ ਡਿਸਕਾਊਂਟ ਹੋ ਜਾਂਦਾ ਹੁੰਦਾ।
ਠੀਕ ਹੈ। ਲੈ ਮਿੱਤਰੋ, ਦਸ ਪੰਦਰਾਂ ਹਜ਼ਾਰ ਤਾਂ ਸਿੱਧਾ ਡਿਸਕਾਊਂਟ ਹੈ ਇਹਦੇ ਵਿੱਚੋਂ ਜੇ ਕਿਸੇ ਭਰਾ ਨੇ ਲੈਣਾ। ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਤੇ ਮਾਰਕਾ ਦੀ ਗਿਆਰਾਂ ਗਿਆਰਾਂ ਦੇ ਮਾਰਕੇ ਨੇ।
ਹਾਂ, ਮਾਰ ਕੇ ਵੀ ਗਿਆਰਾਂ ਦੀ ਹੈਗੇ। ਹੂੰ ਹਾਂ ਹਾਂ, ਇਹ ਚੰਗਾ ਜਿਹਾ ਹੁਣ ਕਰਕੇ ਲੈ ਲਿਆ ਇਹ ਬਟੀ, ਨੰਬਰ ਹਰਿਆਣਾ ਨਹੀਂ ਅਸੀਂ ਲੈਂਦੇ ਨਹੀਂ, ਅਸੀਂ ਹਰਿਆਣਾ ਨੰਬਰ ਲੈਂਦੇ ਨਹੀਂ ਹੁੰਦੇ, ਸਿਰਫ ਸੋਹਣਾ ਹੋਣ ਕਰਕੇ ਲੈ ਲਿਆ ਵੀ ਚੱਲ ਕੁਛ ਨਹੀਂ ਹੁੰਦਾ ਯਾਰ, ਸੋਹਣਾ ਟਰੈਕਟਰ ਹੈਗਾ।
ਓਕੇ। ਤੇ ਇਹ ਤੋਂ ਇਲਾਵਾ ਵੀਰ, ਨਹੀਂ ਟਰੈਕਟਰ ਹੀ ਬੜਾ ਸੋਹਣਾ ਨਾ। ਅੱਛਾ, ਚਲੋ ਇਹ ਹੁੰਦਾ ਚੰਗੀ ਚੀਜ਼ ਨੇ ਬਈ ਫਿਰ ਵਿਕੀ ਜਾਣਾ ਹੁੰਦਾ, ਜਿਹੜੀ ਦਿਲ ਨੂੰ ਜਚੇ ਹਨਾ, ਉਹ ਫਿਰ ਅੱਗੇ ਵੀ ਹਰੇਕ ਭਰਾ ਦੇ ਮਨ ਨੂੰ ਜਚੂ।
ਹਾਂ ਜੀ ਹਾਂ, ਬਸ ਬਸ। ਉਹ ਕਈ ਬੰਦੇ ਹੁੰਦੇ, ਅਗਲਾ ਕਹਿੰਦਾ ਕਦਰ ਪਾਉਂਦਾ, ਅਗਲਾ ਕਹਿੰਦਾ ਨਵਾਂ ਟਰੈਕਟਰ ਯਾਰ, ਆਪਣਾ ਹਰਿਆਣਾ ਪੰਜਾਬ ਨੂੰ ਕੀ ਹੁੰਦਾ ਯਾਰ, ਆਪਾਂ ਤਾਂ ਕੰਮ ਹੀ ਲੈਣਾਗਾ।
ਹੂੰ ਬਿਲਕੁਲ, ਹਾਂ, ਬਹੁਤ ਭਰਾ ਨੇ, ਸਹੀ ਗੱਲ ਆ।
ਹਾਂ
ਜਦੋਂ ਚੰਗਾ ਟਰੈਕਟਰ ਹੋਵੇ ਕੰਮ ਪੱਖੋਂ ਹਨਾ, ਇੰਜਨ ਗੇਅਰ ਦਾ ਤੇ ਕੰਡੀਸ਼ਨ ਦਾ ਸੋਹਣਾ।
ਹਾਂ ਜੀ, ਬਾਕੀ ਉਹ ਰਿਵਰਸ ਪੀਟੀਓ ਆ ਗਿਆ, ਮੁੜਮੇ ਹਿੱਸੇ 'ਚ ਆ ਗਿਆ। ਇਹਨਾਂ ਦੀ ਇਹ ਚੀਜ਼ਾਂ ਦੀ ਨਾ ਡਿਮਾਂਡ ਹੁੰਦੀ ਆ ਇਹ, ਜਿਵੇਂ ਆ ਮੁੜਮੇ ਹਿੱਸੇ ਨਹੀਂ ਨਾ, ਇਹਦੇ ਗਿਆਰਾਂ 'ਚ ਸਿੱਧੇ ਹਿੱਸੇ ਵਾਲੇ ਆ ਗਏ ਤੇ ਥੋੜਾ ਨਾ ਕਟਾਈ ਹੈਵੀ ਹੁੰਦੀ ਆ ਉਹਨਾਂ ਦੀ।
ਠੀਕ ਹੈ। ਹਾਂ, ਅਸੇ ਥੋੜਾ ਵੀਹ ਸਾਈਜ਼ ਚ ਆ ਜਾਂਦਾ।
ਹਾਂ, ਜਿਹੜਾ ਇਹ ਨਾ ਥੋੜਾ ਮੁੜਮੇ ਹਿੱਸੇ ਵਾਲਾ ਹੁੰਦਾ, ਥੋੜੇ ਇਹਦੀ ਕਟਾਈ ਐ ਸਾਹਮਣੇ ਪਾਵਰ ਸਟੀਅਰਿੰਗ ਵਾਂਗੂ ਹੀ ਹੁੰਦੀ ਆ ਇਹਦੀ।
ਹੂੰ ਓਕੇ ਓਕੇ ਓਕੇ, ਠੀਕ ਹੈ।
ਹਾਂ,
ਤੇ ਲੋ ਮਿੱਤਰੋ, ਸੰਪਰਕ ਕਰ ਲਿਓ ਜੇ ਕਿਸੇ ਭਰਾ ਨੇ ਇਹ ਲੈਣਾ ਸਵਰਾਜ ਟਰੈਕਟਰ, ਬੜਾ ਚੰਗਾ ਟਰੈਕਟਰ ਹੈ। ਤੇ ਇਹ ਤੋਂ ਇਲਾਵਾ ਗੱਗੂ ਕਿਹੜਾ ਵੀਰੇ?
ਇਹ ਤੋਂ ਇਲਾਵਾ ਸੋਨਾਲੀਕਾ ਵੀਰੇ ਸੱਠ ਵਾਲਾ।
ਆਹ ਆਪਣੇ ਦਾ ਸੋਨਾਲੀਕਾ ਡੀ I ਸੱਠ ਹੈ।
ਹਾਂ, ਹਾਂਜੀ ਹਾਂਜੀ।
ਓਕੇ, ਇਹ ਇਹਦਾ ਨੰਬਰ ਤਾਂ ਪੰਜਾਬ ਦਾ ਹੀ ਆ?
ਇਹ ਪੰਜਾਬ ਦਾ ਵੀਰੇ।
ਇਹਦਾ ਪੰਜਾਬ ਦਾ ਨੰਬਰ ਹੈ।
ਇਹ ਫਸਟ ਪਾਰਟੀ ਦਾ ਹੈਗਾ, ਬੀਬੀ ਗਿਆਰਾਂ ਨੰਬਰ ਹੈ।
ਓਕੇ, ਪਹਿਲੀ ਪਾਰਟੀ ਦਾ ਨਾਮ ਹੈ। ਤੇ ਇਹਦੇ ਟਾਇਰ ਸਤਾ ਦੇ ਚੇਂਜ ਨੇ ਕਿ ਨਾਲ ਦੀ ਨੇ?
ਹਾਂ, ਨਹੀਂ, ਟਾਇਰ ਇਹਦੇ ਰੇਡੀਅਲ ਆ ਗਏ।
ਰੇਡੀਅਲ ਨੇ। ਕਿੰਨੇ ਨੰਬਰ ਪਾਏ ਹੋਏ ਇਹਦੇ?
ਹਾਂ, ਟਾਇਰ ਬਸ ਰੇਡੀਅਲ ਹੁੰਦਾ, ਇਹਦਾ ਨੰਬਰ ਆਪਦਾ ਹੀ ਹੁੰਦਾ, ਦੇਖ ਲੈ ਕੀ ਹੈਗਾ।
ਪਚਾਸੀ ਆਰ ਅਠਾਈ ਹੈ, ਚਾਰ ਸੌ ਵੀਹ ਪਚਾਸੀ ਆਰ ਅਠਾਈ।
ਚਾ ਚਾਰ ਸੌ ਵੀਹ ਪਚਾਸੀ।
ਓਕੇ, ਤੇ ਐ ਜੇ ਦੇਖਣ ਨੂੰ ਐ ਲੱਗਦਾ ਨੇ ਜਿਵੇਂ ਜੇਸੀਬੀ ਵਾਲੇ ਪਾਏ ਹੁੰਦੇ ਹਨ।
ਹੂੰ, ਨਾ ਇਹ ਘਾਹ ਦੇ ਉਹਦੇ ਤੇ ਬਹੁਤ ਘੱਟ ਹੈਗੇ।
ਕਸਾਈ ਘੱਟ ਹੁੰਦੀ ਇਹਨਾਂ ਦੀ।
ਹਾਂ, ਜਿਵੇਂ ਬਾਕੀ ਇਹ ਉਹ ਇੱਕ ਗੱਲ ਹੋਰ ਆ, ਸਲਿੱਪ ਨਹੀਂ ਦਿੰਦੇ ਇਹ ਟਾਇਰ।
ਰਿਮਾ ਰੁਮਾ ਤਾਂ ਵੀ ਪੂਰਾ ਘੈਂਟ ਆ ਨਾ। ਸਤਰੀ ਆ, ਸਹੀ ਟਾਇਰ ਸਲਿੱਪ ਨਹੀਂ ਦਿੰਦੇ।
ਹਾਂ, ਟਾਇਰ ਨਾ ਦੇਖਣ ਨੂੰ ਤਾਂ ਐਂ ਸਮਝ ਲਓ ਵੀ ਥੋੜ੍ਹੇ ਜਿਹੇ ਲੱਗਦੇ ਉੱਪਰ, ਉਨੀ ਨਵਿਆਂ ਦੀ ਗੁੱਡੀ ਇੰਨੀ ਕੀ ਹੁੰਦੀ ਇਹਨਾਂ ਦੀ, ਪਚਾਸੀ ਪੈਸੇ ਟਾਇਰ ਹੋਣਗੇ।
ਓਕੇ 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 ਤੇ ਲੋ ਮਤਲਬ ਪੂਰਾ ਸਾਂਭ ਦੇ ਵਿੱਚ ਆ, ਜਿਵੇਂ ਕਹਦੀ ਵੀ ਪੈਰਦਾਨਾਂ ਤੋਂ ਨਾ ਰੇਤਾ ਨਾ ਲੈ ਜੇ ਹਨਾ।
ਹੂੰ
ਸਾਈਡ ਗੇਅਰ ਆ, ਸਤਰੀ ਨਵੀਂ ਆ।
ਹੂੰ ਬਾਕੀ ਹੋਰ ਹੈ ਨਾ ਇਹ ਤੇਰਾ ਨਾਂ ਕੀ ਭੱਟੀ, ਇਹ ਥ੍ਰੀ ਸਪੀਡ ਹੋਇਆ ਵਾ ਵੀਰੇ।
ਤੇ ਹੂੰ ਅੱਛਾ, ਥ੍ਰੀ ਸਪੀਡ ਹੋਇਆ ਹੋਇਆ। ਓਕੇ,
ਹਾਂ, ਇਹ ਕਰਵਾਇਆ ਹੋਇਆ ਇਹਨਾਂ ਸ਼ੌਂਕੀ ਬੰਦੇ ਨੇ ਤੇਰੇ ਵਰਗੇ ਨੇ।
ਹੂੰ
ਹੂੰ, ਉਹ ਵੀ ਟਰੈਕਟਰ ਮਾਡਲ ਦੇ ਹਿਸਾਬ ਨਾਲ ਬਹੁਤ ਚੰਗਾ ਟਰੈਕਟਰ ਹੈਗਾ।
ਓਕੇ ਓਕੇ
ਹੂੰ, ਡਿਸਟ੍ਰੀਬਿਊਟਰ ਆ ਗਿਆ, ਸੋਲਾਂ ਦੇ ਟਾਇਰਾਂ ਵਾਲਾ ਆ ਗਿਆ, ਪਾਵਰ ਸਟੀਅਰਿੰਗ ਆ ਗਿਆ।
ਓਕੇ ਓਕੇ ਤੇ ਬਈ ਉਦਾਂ ਇਹਦੇ ਜੇ ਰੇਟ ਦੀ ਗੱਲ ਕਰੀਏ?
ਹਾਂ, ਚਾਰੇ ਪਾਸੋਂ। ਰੇਟ ਤਾਂ ਇਹ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਮੰਗਦੇ ਆਂਗੇ, ਦੇ ਦਾਂਗੇ ਸਾਢੇ ਕੁ ਤਿੰਨ ਲੱਖ ਰੁਪਈਏ ਦਾ।
ਤਿੰਨ ਲੱਖ ਪੈਂਹਠ ਹਜ਼ਾਰ, ਸਾਢੇ ਕੁ ਤਿੰਨ ਲੱਖ, ਠੀਕ ਹੈ। ਮਤਲਬ ਪੰਦਰਾਂ ਵੀਹ ਹਜ਼ਾਰ ਇਹਦੇ ਵਿੱਚੋਂ ਡਿਸਕਾਊਂਟ ਹੋਊਗਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਗੱਗੂ ਤੁਹਾਡਾ ਨੰਬਰ ਬੋਲੀ ਬਾਈ।
ਨੰਬਰ ਮੇਰਾ ਹੈਗਾ ਵੀਰੇ ਅਠਾਨਵੇਂ ਇੱਕ ਸੌ ਪਚਵੰਜਾ ਚੁਹੱਤਰ ਸੱਤ ਪਚਵੰਜਾ।
ਹੂੰ ਚੁਹੱਤਰ ਸੱਤ ਸੌ ਪਚਵੰਜਾ।
ਹਾਂਜੀ ਹਾਂਜੀ।
ਓਕੇ ਤੇ
ਅਤੇ ਬਾਈ ਆਪਣੇ ਨਾ ਸੋਮਵਾਰ ਤੋਂ ਬਾਅਦ ਟਰੈਕਟਰ ਆਪਣੇ ਖੜ੍ਹੇ ਹੁੰਦੇ ਪੱਖੋ ਕੈਂਚੀਆਂ, ਉੱਥੇ ਬਾਈ ਲਾਲਾ ਬਹਿੰਦਾ ਹੁੰਦਾ, ਉਹਨਾਂ ਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ।
ਓਕੇ, ਪਝੱਤਰ ਛੇ ਸੌ ਬਹੱਤਰ, ਠੀਕ ਆ। ਲਓ ਮਿੱਤਰੋ, ਇਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ।
ਹਾਂਜੀ ਹਾਂਜੀ ਹਾਂਜੀ
ਜੇਕਰ ਤੁਹਾਨੂੰ ਸੋਨਾਲੀਕਾ ਜਾਂ ਅੱਠ ਸੌ ਪਚਵੰਜਾ ਦੇ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਦਿਨ ਅੱਜ ਸੋਮਵਾਰ ਹੈ, ਅਸੀਂ ਖੜੇ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ। ਜੇ ਕਿਸੇ ਭਰਾ ਨੇ ਬਿਨਾਂ ਸੋਮਵਾਰ ਤੋਂ ਮਿਲਣਾ ਤਾਂ ਬਾਈ ਉਰੀ ਪੱਖੋਂ ਕੰਚੇ ਮਿਲਣਗੇ, ਹਨਾ।
ਹਾਂਜੀ ਹਾਂ, ਸੋਮਵਾਰ ਤੋਂ ਬਿਨਾਂ ਪੱਖੋ ਕੈਂਚੀ।
ਨੰਬਰ ਬਾਈ ਉਹਨਾਂ ਦੇ ਉੱਪਰ ਚੱਲੀ ਜਾਂਦੇ ਜੀ, ਸੰਪਰਕ ਕਰ ਲਿਓ ਜਿਹੜੇ ਵੀ ਟਰੈਕਟਰ ਤੁਸੀਂ ਲੈਣਾ ਹੋਇਆ। ਕਰ ਦਿਓ ਵੀਡੀਓ ਸ਼ੇਅਰ ਜੀ।